ਮਾਨਯੋਗ ਸ਼੍ਰੀ ਸਤਿੰਦਰ ਸਿੰਘ ਪੀਪੀਐਸ ਸੀਨੀਅਰ ਪੁਲਿਸ ਕਪਤਾਨ ਜਲੰਧਰ ਅਤੇ ਸ਼੍ਰੀ ਮਨਪ੍ਰੀਤ ਸਿੰਘ ਢਿੱਲੋਂ ਪੀਪੀਐਸ ਪੁਲਿਸ ਕਪਤਾਨ ਇਨਵੈਸਟੀਗੇਸ਼ਨ ਜਲੰਧਰ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਟਾਈਮ ਟਾਈਮ ਸਿਰ ਮਾੜੇ ਅਨਸਰਾਂ ਖਿਲਾਫ ਕਾਰਵਾਈ ਕਰਦੇ ਰਹਿੰਦੇ ਹਾਂ, ਜੋ ਅੱਜ ਮਿਤੀ ਦੋ ਨੌ ਦੋ ਹਜ਼ਾਰ ਵੀਹ ਨੂੰ ਐਸਐਚਓ ਸ਼ਾਹਕੋਟ ਸ਼੍ਰੀ ਸੁਰਿੰਦਰ ਕੁਮਾਰ ਜੀ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ, ਜੋ ਉਸ ਇਨਫੋਰਮੇਸ਼ਨ ਤੇ ਫੌਰੀ ਤੌਰ ਤੇ ਕਾਰਵਾਈ ਕਰਦਿਆਂ ਐਸਆਈ ਭੁਪਿੰਦਰ ਸਿੰਘ ਚੌਂਕੀ ਇੰਚਾਰਜ ਤਲਵੰਡੀ ਸੰਘੇੜਾ ਇਹਨਾਂ ਨੂੰ ਸਮੇਤ ਪੁਲਿਸ ਪਾਰਟੀ ਪਰਜੀਆਂ ਵਿਖੇ ਨਾਕਾਬੰਦੀ ਕੀਤੀ, ਜੋ ਦੌਰਾਨੇ ਨਾਕਾਬੰਦੀ ਇੱਕ ਗੱਡੀ ਮਹਿੰਦਰਾ ਪਿਕਅਪ ਨੰਬਰ ਐਚ ਪੀ ਛਿਆਸੀ ਜ਼ੀਰੋ ਸੱਤ ਸੌ ਉੱਨੀ ਆਉਂਦੀ ਦਿਖੀ, ਜਿਹਨੂੰ ਰੋਕਿਆ ਗਿਆ। ਰੋਕ ਕੇ ਇਹਨੂੰ ਹਰੀ ਸਿੰਘ ਪੁੱਤਰ ਸਾਧੂ ਰਾਮ ਵਾਸੀ ਦਲੌਸਾ ਥਾਣਾ ਦਰੰਗਾ ਜ਼ਿਲ੍ਹਾ ਮੰਡੀ ਸਟੇਟ ਹਿਮਾਚਲ ਪ੍ਰਦੇਸ਼ ਚਲਾ ਰਿਹਾ ਸੀ, ਜੋ ਇਹਨੂੰ ਕਾਬੂ ਕਰਕੇ ਜਦੋਂ ਇਹਦੀ ਗੱਡੀ ਦੀ ਤਲਾਸ਼ੀ ਲਈ ਗਈ ਤਾਂ ਉਹਦੇ ਚੋਂ ਤਿੰਨ ਬੋਰਿਆਂ ਚੋਂ ਪੈਂਤੀ ਪੈਂਤੀ ਕਿਲੋ ਤੇ ਤੀਹ ਕਿਲੋ ਲਗਭਗ ਸੌ ਕਿਲੋਗ੍ਰਾਮ ਡੋਡੇ ਚੂਰਾ ਪੋਸਤ ਬਰਾਮਦ ਹੋਏ, ਜਿਸ ਤੇ ਇਸ ਦੇ ਖਿਲਾਫ ਮੁਕੱਦਮਾ ਨੰਬਰ ਦੋ ਸੌ ਛਪੰਜਾ ਮਿਤੀ ਦੋ ਨੌ ਦੋ ਹਜ਼ਾਰ ਵੀਹ ਅਧੀਨ ਧਾਰਾ ਪੰਦਰਾਂ ਸੀ ਇਕਾਹਠ ਪਚਾਸੀ ਐਨਡੀਪੀਐਸ ਐਕਟ ਥਾਣਾ ਸ਼ਾਹਕੋਟ ਦਰਜ ਰਜਿਸਟਰ ਕਰਕੇ ਇਹਨੂੰ ਗ੍ਰਿਫਤਾਰ ਕੀਤਾ ਗਿਆ। ਇਹਨੂੰ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਜਾਵੇਗਾ, ਜੋ ਰਿਮਾਂਡ ਲਿਆ ਜਾਵੇਗਾ ਤੇ ਇਸ ਮੁਕੱਦਮੇ 'ਚ ਡੂੰਘਾਈ ਨਾਲ ਪੁੱਛਗਿੱਛ ਕਰਕੇ ਹੋਰ ਵੀ ਰਿਕਵਰੀ ਕੀਤੀ ਜਾਵੇ।
ਸਰ, ਇਹ ਪਤਾ ਲੱਗਾ ਜੀ ਇਹ ਬੰਦਾ ਕਿੱਥੇ ਲੈ ਕੇ ਜਾ ਰਿਹਾ ਸੀ ਡੋਡੇ ਜਿਹੜੇ?
ਇਹ ਬੰਦਾ ਜਿਹੜਾ ਸ਼ਾਹਕੋਟ ਦੇ ਇਲਾਕੇ 'ਚ ਆਲੇ ਦੁਆਲੇ ਦੇ ਲੂਹੀਆਂ ਇੱਧਰ ਇਹ ਵੇਚਦਾ ਸੀ।